Ludhiana ਲੋਕ ਸਭਾ ਸੀਟ ਤੇ ਚਾਰ ਸੀਨੀਅਰ ਨੇਤਾਵਾਂ ਦੀ ਦਾਅਵੇਦਾਰੀ ਮਜ਼ਬੂਤ ਮੰਨੀ ਜਾ ਰਹੀ ਹੈ, ਜਿਸ ਵਿੱਚ ਸਭ ਤੋਂ ਮਜ਼ਬੂਤ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਹੈ, ਜਿਸ ਤੋਂ ਬਾਅਦ ਸਿਮਰਨਜੀਤ ਸਿੰਘ ਬੈਂਸ, ਬੀਜੇਪੀ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਜਿਹੜੇ ਚਚੇਰੇ ਭਰਾ ਗੁਰਕੀਰਤ ਸਿੰਘ ਕੋਟਲੀ, ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਦੇ ਨਾਮ ਤੇ ਚਰਚਾ ਤੇਜ਼ ਹੋ ਰਹੀ ਹੈ। ਜਾਣਕਾਰੀ ਮੁਤਾਬਕ ਆਸ਼ੂ ਅਤੇ ਬੈਂਸ ਬੀਤੇ ਦਿਨੀ ਟਿਕਟ ਨੂੰ ਲੈ ਕੇ ਦਿੱਲੀ ਵੀ ਗਏ ਸਨ। ਦੱਸ ਦਈਏ ਕਿ ਪੰਜਾਬ ਦੀ Ludhiana ਲੋਕ ਸਭਾ ਸੀਟ ਤੇ ਕਾਂਗਰਸ ਦੇ ਲਈ ਉਮੀਦਵਾਰ ਤਲਾਸ਼ ਕਰਨਾ ਬਹੁਤ ਮੁਸ਼ਕਿਲ ਹੋ ਗਿਆ ਹੈ, ਕਿਉਂਕਿ ਬੀਤੇ ਦਿਨੀ ਕਾਂਗਰਸ ਦੇ ਸਾਂਸਦ ਰਵਨੀਤ ਬਿੱਟੂ ਨੇ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕਰ ਲਈ ਸੀ। ਸੋ ਇਸ ਵਾਰ ਬੀਜੇਪੀ ਨੇ ਬਿੱਟੂ ਨੂੰ ਹੀ ਲੁਧਿਆਣੇ ਦੇ ਵਿੱਚ ਜਿਹੜਾ ਚੋਣ ਮੈਦਾਨ 'ਚ ਉਤਾਰਿਆ। ਸੋ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਤੇ Ludhiana ਕਾਂਗਰਸ ਦੇ ਸੀਨੀਅਰ ਨੇਤਾ ਭਾਰਤ ਭੂਸ਼ਣ ਆਸ਼ੂ ਦੀ ਦਾਅਵੇਦਾਰੀ ਸਾਰੇ ਉਮੀਦਵਾਰਾਂ ਤੋਂ ਮਜ਼ਬੂਤ ਮੰਨੀ ਜਾ ਰਹੀ ਹੈ, ਕਿਉਂਕਿ ਆਸ਼ੂ Ludhiana ਦੇ ਕਾਰੋਬਾਰੀਆਂ ਸਮੇਤ ਕਈ ਸਮਾਜ ਦੇ ਨਾਲ ਚੰਗੀ ਪਕੜ ਰੱਖਦੇ ਨੇ, ਜਿਸ ਦੇ ਚੱਲਦੇ ਸਭ ਤੋਂ ਮਜ਼ਬੂਤ ਦਾਅਵੇਦਾਰੀ ਆਸ਼ੂ ਦੀ ਮੰਨੀ ਜਾ ਰਹੀ ਹੈ। ਦੂਜੇ ਪਾਸੇ ਪੁਖਤਾ ਦਾਅਵੇਦਾਰੀ ਲੋਕ ਇਨਸਾਫ ਪਾਰਟੀ ਦੇ ਪ੍ਰਮੁੱਖ ਸਿਮਰਨਜੀਤ ਸਿੰਘ ਬੈਂਸ ਦੀ ਵੀ ਮੰਨੀ ਜਾ ਰਹੀ ਹੈ, ਕਿਉਂਕਿ ਲੁਧਿਆਣੇ ਦੇ ਵਿੱਚ ਬੀਜੇਪੀ ਉਮੀਦਵਾਰ ਬਿੱਟੂ ਦੇ ਸਾਹਮਣੇ ਕਾਂਗਰਸ ਸਿੱਖ ਚਿਹਰੇ ਨੂੰ ਉਤਾਰਨਾ ਚਾਹੁੰਦੀ ਹੈ। ਉਧਰ ਬੀਤੇ ਦਿਨੀ ਪਾਰਟੀ ਨੇ ਬੈਂਸ ਦੇ ਨਾਮ ਤੇ ਚਰਚਾ ਨੂੰ ਲੈ ਕੇ ਸ਼ਹਿਰ ਦੇ 9 ਹਲਕਿਆਂ ਇੰਚਾਰਜਾਂ ਦੇ ਨਾਲ ਬੈਂਸ ਨੂੰ ਟਿਕਟ ਦੇਣ ਦੀ ਰਾਏ ਲਈ ਸੀ, ਜਿਸ ਤੋਂ ਬਾਅਦ ਬੈਂਸ ਦੇ ਨਾਮ ਤੇ ਚਰਚਾ ਤੇਜ਼ ਹੋ ਗਈ ਸੀ। ਤੀਜੇ ਨੰਬਰ ਤੇ ਖੰਨਾ ਤੋਂ ਦੋ ਵਾਰ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਰਹੇ ਗੁਰਕੀਰਤ ਸਿੰਘ ਕੋਟਲੀ ਦੇ ਨਾਮ ਤੇ ਵੀ ਚਰਚਾ ਤੇਜ਼ ਹੈ, ਕਿਉਂਕਿ ਕੋਟਲੀ ਬੀਜੇਪੀ ਉਮੀਦਵਾਰ ਬਿੱਟੂ ਦੇ ਚਚੇਰੇ ਭਰਾ ਨੇ। ਉਹਨਾਂ ਦੇ ਸਾਹਮਣੇ ਕਾਂਗਰਸ ਕੋਟਲੀ ਨੂੰ ਮੈਦਾਨ ਵਿੱਚ ਉਤਾਰ ਸਕਦੀ ਹੈ। ਪੰਜਾਬ ਦੇ ਜਲੰਧਰ ਕੈਂਟ ਤੋਂ ਮੌਜੂਦਾ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਪ੍ਰਗਟ ਸਿੰਘ ਦੇ ਨਾਮ ਤੇ ਵੀ ਆਲਾ ਕਮਾਨ ਵਿਚਾਰ ਕਰ ਰਹੀ ਹੈ, ਕਿਉਂਕਿ ਆਸ਼ੂ ਸਮੇਤ ਹੋਰ ਨੇਤਾਵਾਂ ਦੇ ਨਾਮ ਤੇ ਚਰਚਾ ਨਾਲ ਕਈ ਕਾਂਗਰਸ ਦੇ ਨੇਤਾ ਹੀ ਨਾਰਾਜ਼ ਚੱਲ ਰਹੇ ਨੇ, ਜਿਸ ਦੇ ਚਲਦੇ ਕਾਂਗਰਸ ਪ੍ਰਗਟ ਸਿੰਘ ਨੂੰ ਮੈਦਾਨ ਵਿੱਚ ਉਤਾਰ ਸਕਦੀ ਹੈ, ਕਿਉਂਕਿ ਪ੍ਰਗਟ ਸਿੰਘ ਇੱਕ ਤਾਂ ਸਿੱਖ ਚਿਹਰਾ ਨੇ ਅਤੇ ਕਾਂਗਰਸ ਦੇ ਕਾਫੀ ਸੀਨੀਅਰ ਨੇਤਾ ਵੀ ਨੇ। ਹੁਣ ਵੇਖਣਾ ਹੋਵੇਗਾ ਕਾਂਗਰਸ ਲੁਧਿਆਣੇ ਸ਼ਹਿਰ ਤੋਂ ਕਿਸ ਉਮੀਦਵਾਰ ਨੂੰ ਐਲਾਨਦੀ ਹੈ ਅਤੇ ਕਿਹੜਾ ਜਿਹੜਾ ਲੁਧਿਆਣੇ ਸ਼ਹਿਰ ਤੋਂ ਜਿੱਤ ਹਾਸਲ ਕਰਦਾ ਹੈ।